ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਅੱਜ ਕਾਲੀਆਂ ਤੋਰੀਆਂ ਦੀ ਸਬਜ਼ੀ। ਇਹ ਕਾਲੀਆਂ ਤੋਰੀਆਂ ਨੂੰ ਘੀਆ ਤੋਰੀਆਂ ਵੀ ਕਹਿ ਦਿੰਦੇ ਆ ਤੇ ਕਾਲੀਆਂ ਤੋਰੀਆਂ ਵੀ ਕਹਿ ਦਈਦਾ ਵਾ। ਤੁਸੀਂ ਦੱਸਿਓ ਕਮੈਂਟ ਵਿੱਚ ਤੁਸੀਂ ਇਹਨਾਂ ਨੂੰ ਕੀ ਕਹਿੰਦੇ ਜੀ। ਇਹਦੀ ਸਬਜ਼ੀ ਨੂੰ ਅਸੀਂ ਬੜੇ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਸਬਜ਼ੀ ਬਣਾ ਕੇ ਤਿਆਰ ਕੀਤੀ। ਕਾਲੀਆਂ ਤੋਰੀਆਂ ਬਣਾਵਾਂਗੇ, ਇਹਨਾਂ ਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਫਟਾਫਟ। ਇਹਨੂੰ ਕਾਲੀਆਂ ਤੋਰੀਆਂ ਵੀ ਕਹਿ ਦਈਦਾ ਵਾ, ਘੀਆ ਤੋਰੀਆਂ ਵੀ ਕਹਿ ਲਈਦੀਆਂ ਵਾ। ਤੇ ਇਹਨੂੰ ਪਹਿਲਾਂ ਅਸੀਂ ਛਿੱਲ ਲਾਂਗੇ, ਇਹਦਾ ਉੱਪਰੋਂ ਛਿਲਕਾ ਉਤਾਰ ਲੈਨੇ। ਤੋਰੀਆਂ ਦੀ ਅਸੀਂ ਕਟਿੰਗ ਕਰ ਲਈ ਆ। ਇੱਧਰ ਅਸੀਂ ਤੜਕੇ ਲਈ ਸਮਾਨ ਵੀ ਕਟਿੰਗ ਕਰ ਲਿਆ ਵਾ। ਦੋ ਪਿਆਜ਼ ਲਏ ਸੀ ਮੋਟੇ ਸਾਈਜ਼ ਦੇ, ਇਹਨਾਂ ਨੂੰ ਅਸੀਂ ਕਟਿੰਗ ਕਰ ਲਿਆ ਵਾ, ਪਤਲਾ ਪਤਲਾ ਤੇ ਲੰਬਾਈ ਵਿੱਚ ਕੱਟਿਆ ਵਾ। ਹਰੀ ਮਿਰਚ ਤੇ ਲਸਣ ਦਾ ਪੇਸਟ ਬਣਾ ਲਾਂਗੇ ਤੇ ਟਮਾਟਰਾਂ ਨੂੰ ਅਸੀਂ ਬਰੀਕ ਬਰੀਕ ਕੱਟ ਲਾਂਗੇ। ਕੜਾਹੀ ਅਸੀਂ ਰੱਖ ਲਈ ਆ। ਹੁਣ ਇਹਦੇ ਵਿੱਚ ਇੱਕ ਕੜਛੀ ਤੇਲ ਪਾ ਲਾਂਗੇ। ਤੇਲ ਗਰਮ ਹੋ ਗਿਆ ਵਾ, ਹੁਣ ਅਸੀਂ ਇੱਕ ਚਮਚਾ ਜੀਰਾ ਪਾ ਲਾਂਗੇ। ਇਹ ਸਬਜ਼ੀ ਫਟਾਫਟ ਬਣਨ ਵਾਲੀ ਆ, ਬਹੁਤ ਜਲਦੀ ਸਬਜ਼ੀ ਇਹ ਬਣ ਕੇ ਤਿਆਰ ਹੁੰਦੀ ਹੈ। ਪਿਆਜ਼ ਪਾ ਲਾਂਗੇ। ਪਿਆਜ਼ ਨੂੰ ਹਲਕਾ ਗੁਲਾਬੀ ਕਰ ਲੈਂਦੇ। ਪਿਆਜ਼ ਹਲਕਾ ਗੁਲਾਬੀ ਹੋ ਗਿਆ ਵਾ। ਹੁਣ ਅਸੀਂ ਲਸਣ ਤੇ ਹਰੀ ਮਿਰਚ ਦਾ ਪੇਸਟ ਪਾ ਲੈਂਦੇ ਇਹਦੇ ਵਿੱਚ। ਲਸਣ ਤੇ ਹਰੀ ਮਿਰਚ ਦਾ ਪੇਸਟ ਅਸੀਂ ਇਹਦੇ ਵਿੱਚ ਪਾ ਲਾਂਗੇ। ਪਿਆਜ਼ ਤੇ ਲਸਣ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਿਆ ਵਾ। ਹੁਣ ਇਹਦੇ ਵਿੱਚ ਮਸਾਲੇ ਪਾ ਲੈਂਦੇ। ਨਮਕ ਅਸੀਂ ਟੇਸਟ ਅਨੁਸਾਰ ਪਾਵਾਂਗੇ। ਇੱਕ ਚਮਚਾ ਹਲਦੀ, ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ, ਕਸ਼ਮੀਰੀ ਦੇਗੀ ਲਾਲ ਮਿਰਚ, ਇਹ ਅਸੀਂ ਕਲਰ ਲਈ ਪਾਵਾਂਗੇ। ਤੁਸੀਂ ਚਾਹੋ ਤੇ ਇਹਨੂੰ ਨਾ ਵੀ ਪਾਓ, ਇਹਦੇ ਨਾਲ ਸਬਜ਼ੀ ਦਾ ਕਲਰ ਬਹੁਤ ਵਧੀਆ ਆਉਂਦਾ। ਟਮਾਟਰ ਪਾ ਲੈਂਦੇ ਆ। ਟਮਾਟਰ ਵੀ ਚੰਗੀ ਤਰ੍ਹਾਂ ਪੱਕ ਗਏ ਨੇ। ਤੜਕੇ ਨੇ ਆਪਣਾ ਤੇਲ ਛੱਡ ਦਿੱਤਾ ਵਾ। ਹੁਣ ਅਸੀਂ ਇਹਦੇ ਵਿੱਚ ਸਬਜ਼ੀ ਨੂੰ ਪਾ ਲੈਂਦੇ ਹਾਂ। ਸਬਜ਼ੀ ਦੇ ਨਾਲ ਅਸੀਂ ਪਾਣੀ ਬਿਲਕੁਲ ਵੀ ਨਹੀਂ ਪਾਵਾਂਗੇ, ਕਿਉਂਕਿ ਸਾਡੀਆਂ ਤੋਰੀਆਂ ਬਿਲਕੁਲ ਕੂਲੀਆਂ ਤੇ ਨਰਮ ਨੇ। ਕਾਲੀਆਂ ਤੋਰੀਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦੇਣੇ ਇਹਦੇ ਵਿੱਚ। ਪਾਣੀ ਅਸੀਂ ਬਿਲਕੁਲ ਵੀ ਨਹੀਂ ਪਾਵਾਂਗੇ।
ਉੱਪਰੋਂ ਅਸੀਂ ਇਹਨੂੰ ਕਵਰ ਕਰ ਦਿੰਨੇ ਹਾਂ। 5 ਮਿੰਟ ਤੱਕ ਇਹਨੂੰ ਪੱਕਣ ਦਿੰਨੇ ਹਾਂ। 5-7 ਮਿੰਟ ਹੋ ਗਏ ਸਬਜ਼ੀ ਬਣਦੀ ਨੂੰ, ਚੈੱਕ ਕਰ ਲੈਂਦੇ ਆ। ਆ ਵੇਖ ਤੁਸੀਂ ਸਕਦੇ ਜੀ, ਸਬਜ਼ੀ ਨੇ ਕਾਫੀ ਸਾਰਾ ਪਾਣੀ ਛੱਡ ਦਿੱਤਾ ਵਾ, ਕਿਉਂਕਿ ਤੋਰੀਆਂ ਜਿਹੜੀਆਂ ਸੀ ਸਾਡੀਆਂ ਉਹ ਬਿਲਕੁਲ ਕੂਲੀਆਂ ਸੀ, ਤਾਜ਼ੀਆਂ ਸੀ, ਤੋੜ ਕੇ ਲਿਆਂਦੀਆਂ ਸੀ ਆਪਣੀਆਂ। 2-3 ਮਿੰਟ ਅਸੀਂ ਹੋਰ ਇਹਨੂੰ ਪਕਾ ਲੈਂਦੇ। ਸਬਜ਼ੀ ਨੂੰ ਚੈੱਕ ਕਰ ਲੈਂਦੇ ਆ। ਸਬਜ਼ੀ ਬਣ ਕੇ ਤਿਆਰ ਹੈ। ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਜਲਦੀ ਬਣ ਕੇ ਤਿਆਰ ਹੋਣ ਵਾਲੀ ਸਬਜ਼ੀ। ਸਬਜ਼ੀ ਬਣ ਕੇ ਤਿਆਰ ਹੈ। ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਅੱਧਾ ਕੁ ਚਮਚਾ ਇਹਦੇ ਵਿੱਚ ਗਰਮ ਮਸਾਲਾ ਪਾ ਲਾਂਗੇ, ਮਿਕਸ ਕਰ ਲੈਂਦੇ ਤੇ ਗੈਸ ਨੂੰ ਅਸੀਂ ਬੰਦ ਕਰ ਦਾਂਗੇ। ਸਬਜ਼ੀ ਬਣ ਕੇ ਤਿਆਰ ਹੈ। ਇਹ ਫਟਾਫਟ ਸਬਜ਼ੀ ਬਣ ਕੇ ਤਿਆਰ ਹੋਣ ਵਾਲੀ ਹੈ। ਅਸੀਂ ਥੋੜਾ ਜਿਹਾ ਰਸਾ ਵਿੱਚ ਰੱਖਿਆ ਵਾ, ਇਹਨੂੰ ਸਬਜ਼ੀ ਨੂੰ ਅਸੀਂ ਰਸਮਿਸੀ ਬਣਾ ਕੇ ਤਿਆਰ ਕੀਤਾ ਵਾ। ਬਹੁਤ ਹੀ ਵਧੀਆ ਬਣੀ ਹੈ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।